ਪੰਜਾਬ ਦੀਆਂ ਝਾਕੀਆਂ ਨਾ ਸ਼ਾਮਿਲ ਕਰਨ ਤੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਪੰਜਾਬ ਸਰਕਾਰ ਤੇ ਵੱਡੇ ਇਲਜ਼ਾਮ ਵੀ ਲਗਾਏ ਗਏ ਨੇ ਅਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਰਾਜਨੀਤੀ ਕਰ ਰਹੇ ਨੇ ਤੇ ਕਈ ਕਾਰਨ ਹਨ ਤੇ ਜਿਨ੍ਹਾਂ ਦੇ ਕਾਰਨ ਜਿਹੜੀਆਂ ਝਾਕੀਆਂ ਸ਼ਾਮਿਲ ਨਹੀਂ ਹੋਈਆਂ। ਤੇ ਉਹਨਾਂ ਨੇ ਕਿਹਾ ਹੈ ਕਿ ਝਾਕੀਆਂ ਦੇ ਅੱਗੇ ਵੀ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਹੈ ਜਿਹੜੀ ਲੱਗੀ ਹੋਈ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਕੀ ਕਹਿਣਾ ਹੈ।
ਬਹੁਤ ਹੀ ਮੰਦਭਾਗੀ ਗੱਲ ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਇੱਕ ਬਾਰਡਰ ਸਟੇਟ ਹੈ, ਸੈਂਸਿਟਿਵ ਸਟੇਟ ਹੈ, ਪੰਜਾਬ ਨੇ ਉਹ ਮਾੜੇ ਦਿਨ ਦੇਖੇ ਹੈ, ਆਤੰਕਵਾਦ ਦੇ ਭਾਵਨਾਵਾਂ ਨੂੰ ਇਸਤੇਮਾਲ ਕਰਕੇ ਇੱਥੇ ਸਾਡੇ ਗੁਆਂਢੀ ਮੁਲਕ ਵਾਲਿਆਂ ਨੇ ਬੜਾ ਪੰਜਾਬ ਦੇ ਅੰਦਰ ਕਾਲੇ ਦਿਨਾਂ ਦਾ ਇੱਕ ਸਾਇਆ ਰਿਹਾ। ਉਹਦੇ ਬਾਅਦ ਫਿਰ ਇੱਥੇ ਇਸ ਕਿਸਮ ਦਾ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਹ ਕਹਿ ਕੇ ਕਹਿੰਦੇ ਪੰਜਾਬ ਦੇ ਨਾਲ ਕੇਂਦਰ ਵਿਤਕਰਾ ਕਰ ਰਿਹਾ, ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਇਤਿਹਾਸ ਨੂੰ ਦਿਖਾਉਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ। ਰਿਪਬਲਿਕ ਡੇ ਪਰੇਡ 26 ਜਨਵਰੀ ਨੂੰ ਜਿਹੜੀ ਹਰ ਸਾਲ ਹੁਣ ਕਰਤੱਵਯ ਪਥ, ਪਹਿਲਾਂ ਰਾਜਪਥ 'ਤੇ ਜਿਹੜੀ ਹੁੰਦੀ ਸੀ, ਉਹਦੇ 'ਤੇ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਪਹਿਲਾਂ ਤਾਂ ਮੈਂ ਕੁਝ ਅੰਕੜਿਆਂ ਦੇ ਤੁਹਾਡੇ ਨਾਲ ਸਾਂਝਾ ਕਰੂੰਗਾ। ਪਿਛਲੇ 17 ਸਾਲ ਦੇ ਅੰਦਰ 9 ਵਾਰੀ ਪੰਜਾਬ ਦੀ ਝਾਂਕੀ ਉੱਥੇ ਨਹੀਂ ਆਈ। ਆ ਪਹਿਲੀ ਵਾਰੀ ਨਹੀਂ ਹੋ ਰਿਹਾ। ਜਿਵੇਂ ਭਗਵੰਤ ਮਾਨ ਜੀ ਕਹਿੰਦੇ ਵੀ ਪਿਛਲੀ ਵਾਰ ਵੀ ਸਾਨੂੰ ਝਾਂਕੀ ਨਹੀਂ ਦਿਖਾਣ ਦਿੱਤੀ ਗਈ, ਐਤਕੀ ਵੀ ਨਹੀਂ ਝਾਂਕੀ ਦਿਖਾਣ ਦਿੱਤੀ ਗਈ। ਆ ਪਿਛਲੇ 17 ਸਾਲ ਤੋਂ 9 ਵਾਰੀ ਝਾਂਕੀ ਪੰਜਾਬ ਦੀ ਉੱਥੇ ਸ਼ਮੂਲੀਅਤ ਨਹੀਂ ਕੀਤੀ ਗਈ, ਵੱਖ-ਵੱਖ ਕਾਰਨਾਂ ਦੇ ਨਾਲ, ਕਿਉਂਕਿ ਆਹ ਜਿਹੜਾ ਕੰਮ ਹੈ ਇੱਕ ਬੜਾ ਟਰਾਂਸਪੇਰੈਂਟ ਤਰੀਕੇ ਨਾਲ ਔਨ ਮੈਰਿਟ ਬੇਸਿਸ, ਵੈਸੇ ਵੀ ਹਰੇਕ ਸੂਬੇ ਦੀ, ਸਾਰੇ ਹਿੰਦੁਸਤਾਨ ਦੇ ਸਾਰੇ ਪ੍ਰਾਂਤ, ਸਾਰੇ ਯੂਟੀਜ਼ ਦੀ ਹਰੇਕ ਵਾਰੀ ਹਰੇਕ ਪ੍ਰਾਂਤ ਨੂੰ ਮੌਕਾ ਨਹੀਂ ਮਿਲਦਾ। ਪਰ ਅਸੀਂ ਵੀ ਮੰਨਦੇ ਹਾਂ, ਮੈਂ ਵੀ ਇਸ ਗੱਲ ਨੂੰ ਮੰਨਦਾ ਵੀ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ, ਕੁਰਬਾਨੀਆਂ ਦੇ ਵਿੱਚ ਹਮੇਸ਼ਾ ਰਿਹਾ ਹੈ ਤੇ ਇਸ ਗੱਲ ਤੋਂ ਕੋਈ ਕਿਸੇ ਨੂੰ ਝਾਕੇ ਨਹੀਂ ਇਸ ਮਸਲੇ ਦੇ, ਸਭ ਨੂੰ ਪਤਾ ਹੈ ਤੇ ਹਰੇਕ ਦੇ ਬੱਚੇ ਬੱਚੇ ਦੇ ਹਿੰਦੁਸਤਾਨ ਦੇ ਅੰਦਰ ਇਸ ਗੱਲ ਦਾ ਪਤਾ ਤੇ ਸਾਨੂੰ ਜਗ੍ਹਾ ਮਿਲਣੀ ਚਾਹੀਦੀ ਬਣਦੀ ਹੈ। ਪਰ ਜਿਨ੍ਹਾਂ ਹਾਲਾਤਾਂ ਕਰਕੇ ਰੁਕਦੀ ਹੈ, ਉਹਦੇ ਝਲਕ ਦਿਖਾਈ ਗਈ। ਫਿਰ ਉਹਦੇ ਬਾਅਦ 2013 'ਚ ਝਾਂਕੀ ਨੇ, ਪੰਜਾਬ ਦੀ ਝਾਂਕੀ ਨੂੰ ਜਗ੍ਹਾ ਨਹੀਂ ਮਿਲੀ, 14 'ਚ ਨਹੀਂ ਮਿਲੀ, 15 'ਚ ਨਹੀਂ ਮਿਲੀ, 16 'ਚ ਨਹੀਂ ਮਿਲੀ। ਦਾ ਬੋਝ ਪੈ ਗਿਆ ਪੰਜਾਬ ਦਾ ਵੀ ਉਹ ਕੱਪੜਿਆਂ 'ਚੋਂ ਬਾਹਰ ਹੋਣ ਤਾਈਂ ਗਏ। ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ, ਮੈਂ ਨਹੀਂ ਸਮਝਦਾ ਵੀ ਇੱਕ ਗਲੀ ਦੇ ਅੰਦਰ ਕੋਈ ਬੰਦਾ ਤੁਰਿਆ ਜਾਂਦਾ, ਦਾਰੂ ਦੇ ਨਸ਼ੇ 'ਚ ਡੱਕਿਆ ਹੁੰਦਾ, ਉਸ ਕਿਸਮ ਦੀ ਭਾਸ਼ਾ ਨਹੀਂ ਇਸਤੇਮਾਲ ਕਰਦਾ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਉਹ ਜਾਣ, ਪਰ ਉਹ ਕੱਪੜਿਆਂ 'ਚੋਂ ਬਾਹਰ ਹੋਣ ਦੀ ਹੱਦ ਤੇ ਗਏ। ਉਹਦੇ ਬਾਅਦ 2017 'ਚ ਫਿਰ ਸੱਭਿਆਚਾਰ ਤੇ ਜਾਗੋ ਨੂੰ ਲੈ ਕੇ ਕੀਤਾ ਗਿਆ। 18 'ਚ ਲੰਗਰ ਦੀ ਪਰੰਪਰਾ, ਸੰਗਤ ਤੇ ਪੰਗਤ ਨੂੰ ਲੈ ਕੇ ਪੰਜਾਬ ਦੀ ਝਾਕੀ ਦਿਖਾਈ ਗਈ। ਜਲਿਆਂਵਾਲਾ ਨਰਸੰਹਾਰ ਨੂੰ ਲੈ ਕੇ 100 ਸਾਲ ਪੂਰੇ, 2019 ਦੇ ਅੰਦਰ ਬਹੁਤ ਹੀ ਵਧੀਆ ਝਾਂਕੀ ਉੱਥੇ ਪ੍ਰਸਤੁਤ ਕੀਤੀ ਗਈ। ਸਾਰੇ ਲੋਕਾਂ ਨੇ ਦੇਖਿਆ ਵੀ ਇੱਥੇ ਪੰਜਾਬ ਦੇ ਲੋਕਾਂ ਨਾਲ ਕਿਸ ਕਿਸ ਕਿਸਮ ਦਾ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਸੀਗਾ। 2020 ਦੇ ਅੰਦਰ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਲੈ ਕੇ ਉੱਥੇ ਕੀਤਾ ਗਿਆ। 2021 ਦੇ ਅੰਦਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਲੈ ਕੇ ਬਹੁਤ ਹੀ ਅੱਛੀ ਉੱਥੇ ਇੱਕ ਕੀਤਾ ਗਿਆ। 22 ਦੇ ਅੰਦਰ 75 ਸਾਲ ਪੂਰੇ ਹੋਏ ਸੁਤੰਤਰਤਾ ਆਜ਼ਾਦੀ ਦੇ, ਉਹਦੇ ਵਿੱਚ ਬਹੁਤ ਵਧੀਆ ਝਾਂਕੀ ਪੰਜਾਬ ਦੀ ਉਹਦੇ ਵਿੱਚ ਪੇਸ਼ ਕੀਤੀ ਗਈ। 23 'ਚ ਖਾਰਜ, ਹੁਣ 24 'ਚ ਖਾਰਜ। ਇੱਕ ਤਾਂ ਗੱਲ ਆਈ ਵੀ ਹਰੇਕ ਸਾਲ ਪਹਿਲਾਂ ਝਾਂਕੀ ਹੁੰਦੀ ਜਾਂਦੀ ਨਹੀਂ, ਵੱਖ-ਵੱਖ ਕਾਰਨਾਂ ਕਰਕੇ। ਉਹ ਕਾਰਨ ਵੀ ਮੈਂ ਡਿਟੇਲ 'ਚ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਟੈਕਨੀਕਲ ਗਰਾਊਂਡਸ ਤੇ ਵੀ repetition of the same theme, ਹਰੇਕ ਸਾਲ ਕੋਈ ਨਾ ਕੋਈ ਇੱਥੇ ਬਾਹਰੋਂ ਹੈੱਡ ਆਫ the state ਆ ਕੇ ਉਹਨੂੰ ਦੇਖਦੇ ਹੈ। ਉਹਦੇ ਵਿੱਚ ਦੋ ਕਾਰਨ ਹੈ ਐਤਕੀ ਕਿਉਂ ਰਿਜੈਕਟ ਹੋਈ ਹੈ ਸਰ। ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜ੍ਹਾ ਜਿਹਾ। ਮੈਂ ਤੁਹਾਡੇ ਤੋਂ ਥੋੜ੍ਹਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ, ਕਿਉਂਕਿ ਜਦ ਤਾਈਂ ਪੂਰੀ ਗੱਲ ਪੰਜਾਬ ਦੇ ਲੋਕਾਂ ਨੂੰ ਕਲੀਅਰ ਨਾ ਹੋਊਗੀ। ਹੋਇਆ ਕੀ ਹੈ ਨਾਲ ਕੇਜਰੀਵਾਲ ਸਾਹਿਬ ਦਾ ਪੰਜਾਬ ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ, ਤੇ ਇਸ਼ਤਿਹਾਰ ਜਿਹੜੇ ਤੁਸੀਂ ਦੇਖੇ ਤੁਹਾਨੂੰ ਭੁੱਲ ਗਏ ਹੋਣਗੇ ਪੰਜਾਬ ਦੇ ਲੋਕ, ਤੁਹਾਡੇ ਰਾਹੀਂ ਯਾਦ ਕਰਾਉਣਾ ਚਾਹੂੰਗਾ। ਅਜੇ ਸ਼ਰਮਾ ਜੀ ਨੂੰ ਬਰਖਾਸਤ ਕੀਤਾ ਗਿਆ ਸੀ, ਉਹਨਾਂ ਨੇ ਚੈੱਕ ਸਾਈਨ ਕਰਨਾ, 35 ਕਰੋੜ ਰੁਪਏ ਦਾ ਚੈੱਕ ਸਾਈਨ ਨਹੀਂ ਕੀਤਾ ਸੀਗਾ ਵੀ 9 ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੈ ਤੇ 35 ਕਰੋੜ ਰੁਪਏ ਤੁਸੀਂ ਉਹਦੇ ਤੇ ਐਡਵਰਟੀਜ਼ਮੈਂਟ ਤੇ ਲਾ ਰਹੇ ਹੋ, ਆਪਣੀ ਤਸਵੀਰਾਂ ਤੇ ਲਾ ਰਹੇ ਹੋ, ਤਾਂ ਉਹਨਾਂ ਨੂੰ ਉੱਥੋਂ ਚੱਕ ਕੇ ਸਸਪੈਂਡ ਕਰਤਾ ਸੀਗਾ ਵੀ ਇਹਨਾਂ ਨੂੰ ਪਾਸੇ ਕਰੋ ਜੀ, ਟਰਾਂਸਫਰ ਵੀ ਕਰਤਾ ਤੇ ਖੁੱਡੇ ਲਾਈਨ ਵੀ ਲਾਤਾ ਸੀਗਾ। ਇਸੇ ਤਰ੍ਹਾਂ ਹੀ ਕਿਉਂਕਿ ਹੁਣ ਆ ਜਿਹੜਾ ਕਲਚਰਲ ਡਿਪਾਰਟਮੈਂਟ ਆ, ਜਿਹੜੀ ਝਾਂਕੀਆਂ ਬਣਦੀਆਂ ਕਲਚਰਲ ਡਿਪਾਰਟਮੈਂਟ ਬਣਾਉਂਦਾ ਤੇ ਕਲਚਰਲ ਡਿਪਾਰਟਮੈਂਟ ਤੇ ਆ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਹੈ, ਇਹਦੇ ਵਿੱਚ ਹੀ ਸਾਰਾ ਐਡਵਰਟੀਜ਼ਮੈਂਟ ਦਾ ਪੈਸਾ ਇਹਨਾਂ ਦਾ ਤੁਰਿਆ ਜਾਂਦਾ। ਹੁਣ over a period of time ਇਹਨਾਂ ਨੇ ਸਾਰੇ ਜਿਹੜਾ ਨਾ ਕਰਦਾ ਸੀ ਵੀ ਅਸੀਂ ਇਹ ਐਡਵਰਟੀਜ਼ਮੈਂਟ ਦੇ ਤੁਹਾਡੀ ਫੋਟੋ ਲਾਉਣ ਦੇ ਪੈਸੇ ਸੈਂਕਸ਼ਨ ਨਹੀਂ ਕਰ ਸਕਦੇ, ਉਹ ਸਾਰੇ ਕੱਢਤੇ ਸਭ।
ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਪੰਜਾਬ ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ, precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ। ਉਹਨਾਂ ਨੇ ਇਨਫੈਕਟ ਜਿਹੜੇ ਸੈਰੀਮੋਨੀਅਲ ਵਿੰਗ ਹੈ, ਆਰਮੋਨੀਅਲ ਵਿੰਗ ਹੈ, ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐਂ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਆ ਪੰਜਾਬ ਦਾ ਆਹ ਰੂਪ ਹੈ। ਤਾਂ ਉਹ ਕਹਿੰਦੇ ਨੇ, ਜਦੋਂ ਮੈਂ ਘੋਖਿਆ ਕੱਲ੍ਹ ਮੈਂ ਪਾਇਆ, ਮੈਂ ਕਿਹਾ ਮੈਨੂੰ ਵੀ ਠੇਸ ਪਹੁੰਚੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ, ਕੀ ਕਾਰਨ ਹੈ? ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ, ਮੇਰੀ ਤੇ ਭਾਵਨਾ ਇੱਕ ਪੰਜਾਬੀ ਵਾਂਗੂ ਸੀ ਪੰਜਾਬ ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦਿਖਾਉਣ ਦਾ ਮੌਕਾ ਮਿਲੇ, ਪਰ ਖੋਦਾ ਪਹਾੜ ਤੇ ਹੇਠਾਂ ਨਿਕਲਿਆ ਕੀ? ਫੋਟੋਆਂ ਨਿਕਲੀਆਂ ਦੋ, ਇੱਕ ਭਗਵੰਤ ਮਾਨ ਜੀ ਦੇ ਨਿਕਲੀ, ਇੱਕ ਕੇਜਰੀਵਾਲ ਸਾਹਿਬ ਦੀ ਫੋਟੋ ਸਾਹਿਬ। ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ, ਵਿਰਸਾ ਤੁਹਾਨੂੰ ਆਹ ਵਿਰਸਾ ਹੈ ਪੰਜਾਬ ਦਾ, ਆਹ ਨਵੀਂ ਚੀਜ਼ ਹੈ ਪੰਜਾਬ ਦੀ। ਅਗਰ ਨਵਾਂ ਦਿਖਾਣਾ ਸੀਗਾ, ਜੇ ਉਹ ਕਹਿੰਦੇ ਆ ਵੀ ਹੁਣ ਪੰਜਾਬ ਕਿੱਧਰਲੇ ਪਾਸੇ ਲੈ ਕੇ ਚੱਲੇ ਆ, it is also a platform ਹੈ ਸਾਹਿਬ, ਜਿਹਦੇ ਵਿੱਚ ਤੁਸੀਂ ਪੰਜਾਬ ਕਿਹੜੀ ਮੱਲਾਂ ਮਾਰੀਆਂ ਪੰਜਾਬ ਨੇ, ਕੀ ਪ੍ਰੋਗਰੈਸ ਕਰ ਰਿਹਾ, ਉਹਦੇ ਵਿੱਚ ਆਉਣਾ ਕੀ ਸੀਗਾ? ਫਿਰੋਜ਼ਪੁਰ ਜੇਲ੍ਹ ਦੀ ਬਣਤਰ ਦਿਖਾਣੀ ਸੀ ਜਿਸ ਤੋਂ 43,000 ਟੈਲੀਫੋਨ ਕੀਤੇ ਜਾ ਰਹੇ। ਉਹਦੇ ਵਿੱਚ ਆਉਣਾ ਸੀਗਾ ਵੀ ਅਸੀਂ ਪੰਜਾਬ ਦੇ ਅੰਦਰ 60 ਐਨਕਾਊਂਟਰ ਕੀਤੇ। ਉਹ ਪੰਜਾਬ ਜਿਹੜਾ ਹਮੇਸ਼ਾ ਕਹਿੰਦਾ ਸੀ ਵੀ ਗੁੰਡਾਗਰਦੀ ਦਾ ਮਾਹੌਲ, ਤਾਂ ਉੱਥੇ ਦੂਜੇ ਸੂਬਿਆਂ ਨੂੰ ਜਿਨ੍ਹਾਂ ਨੂੰ ਲੋਕ ਅੱਜ ਕਹਿੰਦੇ ਵੀ ਮੁੱਖ ਮੰਤਰੀ ਉਹਦੇ ਇਹ ਜਿਹੇ ਚਾਹੀਦੇ ਸਾਡੇ ਕੋਲ, ਲੋਕ ਪਰਦਾ ਪਾਉਂਦੇ ਹੈ। ਪੰਜਾਬ ਦਾ ਅੰਦਰ ਜਿਹੜਾ ਇਤਿਹਾਸ ਹੈ ਐਨਕਾਊਂਟਰਸ ਨੂੰ ਲੈ ਕੇ ਸਾਹਿਬ, ਕਿਸੇ ਤੋਂ ਲੁਕਿਆ ਨਹੀਂ। Encounter has a double meaning in Punjab ਸਾਹਿਬ। ਪੰਜਾਬ ਦੇ ਹਿਰਦੇ ਜਿਹੜੇ ਹੈ ਬਲੂੰਗਰੇ ਪਏ ਹੈ ਉਸ ਮਸਲੇ ਨਾਲ। ਇਹਦੇ ਕਰਕੇ ਇਹ ਤੁਸੀਂ ਆਪਣੀ ਤੁਸੀਂ ਗੈਂਗਸਟਰ ਪਣਪਾਏ ਹੈ, ਜਿਹਦੇ ਕਰਕੇ ਆ ਨੌਬਤ ਆਈ ਹੈ। ਇਸ ਗੱਲ ਨੂੰ ਤੁਸੀਂ ਆਪਣੀ ਬਹਾਦਰੀ ਸਮਝ ਰਹੇ ਹੋ, ਇੰਨੇ ਕੁ ਗੈਂਗਸਟਰ ਪੈਦਾ ਹੋ ਗਏ। ਗੈਂਗਸਟਰ ਤਾਂ ਜਿਹੜੇ ਮਾਰਨ ਵਾਲੇ ਉਹ ਤਾਂ ਅੰਦਰ ਬੈਠੇ ਆ, ਜਿਨ੍ਹਾਂ ਨੂੰ ਇਵੈਂਚੁਅਲੀ ਮਰਡਰ ਤੇ ਉਹਨਾਂ ਦੇ ਕੇਸ 'ਚ ਫਾਂਸੀ ਹੋਊਗੀ। ਐਕਸਟਰਾ ਜੁਡੀਸ਼ੀਅਸ ਕਿਲਿੰਗ ਨੂੰ ਲੈ ਕੇ ਪੰਜਾਬ ਦੇ ਅੰਦਰ ਇਸ ਕਿਸਮ ਦੀ ਗੱਲ ਕਰਨਾ, ਇਹ ਪੰਜਾਬੀਅਤ ਨੂੰ ਸਮਝੇ ਨਹੀਂ ਕੇਜਰੀਵਾਲ ਸਾਹਿਬ, ਕਿਉਂਕਿ ਮੈਂ ਪਹਿਲੇ ਦਿਨ ਹੀ ਆਹੀ ਪਾਇਆ ਸੀ ਕੇਜਰੀਵਾਲ ਸਾਹਿਬ ਜਾਵਾਂਗੇ 26 ਜਨਵਰੀ ਨੂੰ ਆ ਹਰੇਕ ਥਾਂ ਵੀ ਆਹ ਦੇਖੋ ਆਹ ਸਾਡੀ ਝਾਂਕੀ ਸੀ, ਉਹਦੇ 'ਚ ਫੋਟੋ ਆਪਦੀ ਉਤਾਰਨ ਨਾ, ਜਿਸ ਗੱਲ 'ਚ ਰਿਜੈਕਟ ਹੋਈ ਫੋਟੋਆਂ ਨੂੰ ਲੋਕ ਇਹਨਾਂ ਤੋਂ ਹਿਸਾਬ ਮੰਗਣਗੇ।